ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। sarwan singh pandher, ਮਨਜੀਤ ਸਿੰਘ ਰਾਏ, ਇਹਨਾਂ ਦੋ ਖੱਚਾਂ ਦੀ ਅੱਜ ਗੱਲ ਕਰਨੀ ਹੈ। ਕਿਵੇਂ ਇਹ ਮਰਨ ਤੋਂ ਬਾਅਦ ਮਰੇ ਹੋਏ ਮਨੁੱਖ ਦੀਆਂ ਹੱਡੀਆਂ ਵੀ ਵੇਚਣ ਤੱਕ ਜਾਂਦੇ ਆ। ਸ਼ੁਭਕਰਨ ਦਾ ਭੋਗ ਪੈ ਚੁੱਕਾ ਹੈ। ਚਲੋ, ਕਿਸਾਨੀ ਅੰਦੋਲਨ ਦੇ ਵਿੱਚ ਉਸ ਬੱਚੇ ਦੀ ਮੌਤ ਹੋਈ, ਸ਼ਹੀਦ ਵੀ ਕਿਹਾ ਗਿਆ, ਇਹਦੇ ਨਾਲ ਕੋਈ ਇਤਰਾਜ਼ ਨਹੀਂ। ਪਰ ਜਿਹੜੀ ਹੁਣ ਉਹ ਕਰਤੂਤ ਕਰਨ ਲੱਗੇ ਨੇ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਮਨਜੀਤ ਸਿੰਘ ਰਾਏ ਤੇ sarwan singh pandher, ਅੱਜ ਮੈਂ ਇੱਕ ਸਟੇਟਮੈਂਟ ਸੁਣੀ ਉਹਨਾਂ ਦੀ, ਕਹਿੰਦੇ ਅਸੀਂ ਕਲਸ਼ ਯਾਤਰਾ ਸ਼ੁਰੂ ਕਰਾਂਗੇ। ਉਹਦਾ ਮਤਲਬ ਕੀ ਹੁੰਦਾ ਹੈ ਕਿ ਜਿਹੜਾ ਸ਼ੁਭਕਰਨ ਜਾਣੀ ਕਿ ਜਿਹੜਾ ਉਹ ਬੱਚਾ ਮੌਤ ਦੇ ਮੂੰਹ ਵਿੱਚ ਚਲਾ ਗਿਆ, ਜਿਹਦੀ ਡੈਥ ਹੋਈ ਹੈ, ਉਹਦੀਆਂ ਜਿਹੜੀਆਂ ਅਸਥੀਆਂ ਜਾਣੀ ਕਿ ਫੁੱਲ ਨੇ, ਉਹਨਾਂ ਨੂੰ 21 ਸੂਬਿਆਂ ਦੇ ਵਿੱਚ ਜਾਣੀ ਕਿ ਉਹਦੀ ਯਾਤਰਾ ਕਰਵਾਈ ਜਾਊ। ਅਤੇ ਜਿਹੜਾ sarwan singh pandher ਆ, ਉਹਦੇ ਮੈਂ ਸ਼ਬਦ ਸੁਣੇ। ਜਿਹੜੇ ਇਹ ਲੋਕ ਨੇ ਨਾ, ਇਹ ਬੋਲ ਬੋਲ ਕੇ ਸ਼ਬਦਾਂ ਦਾ ਜਾਲ ਕਿੱਦਾਂ ਬੁਣਨਾ ਇਹ ਸਿੱਖ ਜਾਂਦੇ ਆ। ਇੱਕ ਜਿਨ੍ਹਾਂ ਇਨਸਾਨਾਂ ਨੂੰ ਗ੍ਰਾਮਰ ਦੀ ਸਮਝ ਹੈਗੀ ਆ, ਉਹ ਸ਼ਬਦਾਂ ਦੀ ਤੋੜ ਮਰੋੜ ਜਾਂ ਸ਼ਬਦਾਂ ਨੂੰ ਲੋਕ ਸੁਣ ਕੇ ਭਾਵੁਕ ਹੋ ਜਾਣ, ਇਹ ਕਿੱਦਾਂ ਸਿਰਜਦੇ ਨੇ, ਇਹਨਾਂ ਨੂੰ ਸਮਝ ਆ ਜਾਂਦੀ ਹੈ। sarwan singh pandher ਕਹਿੰਦਾ ਜਿਹੜੇ ਦੁਨੀਆ ਭਰ ਦੇ ਕਿਸਾਨ ਨੇ, ਉਹ ਸ਼ੁਭਕਰਨ ਦੀ ਜਿਹੜੀ ਮਿੱਟੀ ਹੈ ਉਹਨੂੰ ਮੱਥੇ ਦੇ ਨਾਲ ਲਾਉਣਾ ਚਾਹੁੰਦੇ ਆ। ਮਤਲਬ ਜਿਹੜੀਆਂ ਉਹਦੀਆਂ ਅਸਥੀਆਂ ਨੇ, 21 ਕਲਸ਼ ਤਿਆਰ ਕਰਨੇ ਨੇ ਬੱਲੋ ਪਿੰਡ ਤੋਂ, ਅਤੇ ਇੱਕ ਇੱਕ ਸੂਬੇ ਨੂੰ ਇੱਕ ਇੱਕ ਕਲਸ਼ ਦਿੱਤਾ ਜਾਊ, ਯਾਨੀ ਕਿ ਉਹਦੀਆਂ ਜਿਹੜੀਆਂ ਹੱਡੀਆਂ ਨੇ, ਜਿਹੜੇ ਫੁੱਲ ਨੇ, ਉਹਦੀ ਯਾਤਰਾ ਕਰਵਾਈ ਜਾਊ। ਇਹ sarwan singh pandher ਅਤੇ ਮਨਜੀਤ ਰਾਏ ਦੀ ਸਟੇਟਮੈਂਟ ਆਈ ਹੈ। ਮੈਂ ਇੱਕ ਬੇਨਤੀ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਜਿਸ ਪਰਿਵਾਰ ਦਾ ਬੱਚਾ ਇਸ ਸੰਸਾਰ ਤੋਂ ਚਲਾ ਗਿਆ, ਉਹਦਾ ਪਿੱਛੇ ਕੀ ਰਹਿ ਗਿਆ? ਇਹ ਸੱਚਾਈ ਹੈ। ਦੁੱਖ ਹੈ ਪਰਿਵਾਰ ਨੂੰ। ਚਲੋ, ਪੰਜਾਬ ਗੌਰਮੈਂਟ ਨੇ ਕਰੋੜ ਰੁਪਏ ਦੀ ਰਾਸ਼ੀ ਅਤੇ ਉਹਦੀ ਛੋਟੀ ਸਿਸਟਰ ਨੂੰ ਨੌਕਰੀ ਦੇਣ ਦਾ ਵਾਅਦਾ ਕੀਤਾ। ਹੋਰ ਲੋਕਾਂ ਵੱਲੋਂ ਹੈਲਪ ਕੀਤੀ ਗਈ ਹੈ ਪਰਿਵਾਰ ਦੀ, ਹੋਣੀ ਚਾਹੀਦੀ ਹੈ। ਪਰ ਹੁਣ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਕਲਸ਼ ਯਾਤਰਾ ਸ਼ੁਰੂ ਕਰਨੀ ਹੈ, ਉਹਦਾ ਮਤਲਬ ਪਤਾ ਕੀ ਹੈ? ਇਹਨਾਂ ਹਰਾਮਖੋਰਾਂ ਨੇ ਹਰੇਕ ਸੂਬੇ ਦੇ ਵਿੱਚ ਇਹ ਕਹਿਣਾ ਕਿ ਇਹ ਪਰਿਵਾਰ ਦੀ ਹੈਲਪ ਕਰੋ।
ਜਾਣੀ ਕਿ 21 ਸੂਬਿਆਂ ਦੇ ਵਿੱਚ ਜੇ ਇੱਕ ਸੂਬੇ ਦੇ ਵਿੱਚ 5-7 ਕਰੋੜ ਰੁਪਈਆ ਇਕੱਠਾ ਹੋ ਜਾਂਦਾ ਹੈ, ਤੁਸੀਂ ਆਬਜ਼ਰਵ ਕਰਕੇ ਦੇਖ ਲਓ, 200-400 ਕਰੋੜ ਰੁਪਈਆ ਇਹ ਹਰਾਮਖੋਰ ਇਕੱਠਾ ਕਰਨਗੇ ਉਸ ਬੱਚੇ ਦੇ ਨਾਂ 'ਤੇ। ਤੇ ਕਲਸ਼ ਯਾਤਰਾ ਜੀ, ਤੇ ਲੋਕ ਸਾਡੇ ਜਿਹੜੇ ਹੈ ਉਹ ਅੰਨ੍ਹੇ ਸ਼ਰਧਾ ਵਿੱਚ ਤੇ ਭਾਵਨਾ ਦੇ ਵਿੱਚ ਹੋ ਜਾਂਦੇ ਆ, ਡੁੱਬ ਜਾਂਦੇ ਆ। ਤੇ ਹੁਣ ਇਹਨਾਂ ਦੀ ਇੱਕ ਨਵੀਂ ਚਾਲ ਦੇਖੋ, ਯਾਨੀ ਕਿ 21 ਸੂਬਿਆਂ ਦੇ ਵਿੱਚ ਕਹਿੰਦੇ ਉਹਦੀਆਂ ਹੱਡੀਆਂ ਜਿਹੜੀਆਂ ਨੇ ਉਹਨਾਂ ਦੀ ਯਾਤਰਾ ਕਰਵਾਈ ਜਾਓ। ਕਲਸ਼ ਯਾਤਰਾ ਤੋਂ ਭਾਵ ਇਹ ਹੈਗੀ ਆ, 21 ਸੂਬਿਆਂ ਦੇ ਵਿੱਚ ਭੇਜਣਗੇ। ਸ਼ਬਦ ਦੇਖੋ, ਕਹਿੰਦੇ ਕਿਸਾਨ ਚਾਹੁੰਦੇ ਆ, ਇੰਡੀਆ ਦੇ ਲੋਕ ਚਾਹੁੰਦੇ ਆ ਕਿ ਉਹਦੀ ਮਿੱਟੀ ਨੂੰ ਮੱਥੇ ਨਾਲ ਲਾ ਕੇ ਸਲਾਮ ਕਰੀਏ। ਇਹਨਾਂ ਦਾ ਜਿਹੜਾ ਮੋਟਿਵ ਪਤਾ ਕੀ ਹੈ? ਉਸ ਬੱਚੇ ਦੀ ਸ਼ਹੀਦੀ ਨਾਲ ਜਾਂ ਮੌਤ ਨਾਲ ਕੋਈ ਮਤਲਬ ਨਹੀਂ। ਇਹ ਜਾਣੀ ਕਿ ਮਰੇ ਪਏ ਮਨੁੱਖ ਦੀਆਂ ਹੱਡੀਆਂ ਵੀ ਵੇਚਦੇ ਨੇ, ਇਹ ਉਹ ਲੋਕ ਨੇ। ਇੱਕ ਮੈਂ ਬੇਨਤੀ ਕਰਨੀ ਹੈ, ਜਿਹੜਾ ਅਸੀਂ ਸ਼ਬਦ ਵਰਤਦੇ ਹਾਂ ਨਾ ਕਿ ਲਹੂ ਮੂੰਹ ਲੱਗਾ ਹੋਇਆ, ਉਹਦਾ ਮਤਲਬ ਇਹ ਹੁੰਦਾ ਕਿ ਇਹ ਲੋਕ ਮਾਸ ਖਾਣ ਦੇ ਆਦੀ ਹੋ ਜਾਂਦੇ ਆ ਤੇ ਉਹ ਮਾਸ ਕੇਵਲ ਮਨੁੱਖ ਦਾ ਜਾਂ ਪਸ਼ੂ ਦਾ ਨਹੀਂ, ਤੇ ਉਹਦੇ ਪਿੱਛੇ ਇੱਕ ਲਾਲਸਾ ਹੁੰਦੀ ਹੈ, ਇੱਕ ਲਾਲਚ ਹੁੰਦਾ ਹੈ। ਕੁੱਤੇ ਦੇ ਮੂੰਹ ਵਿੱਚ ਜਦੋਂ ਹੱਡੀ ਹੁੰਦੀ ਹੈ ਨਾ, ਤੇ ਉਹ ਨਹਿਰ ਦੇ ਕੰਢੇ 'ਤੇ ਤੁਰਿਆ ਜਾਂਦਾ ਹੈ ਤੇ ਚਾਣਚੱਕ ਉਹ ਨਹਿਰ ਦੇ ਕੰਢੇ 'ਤੇ ਬੈਠਾ ਬੈਠਾ ਜਦੋਂ ਪਾਣੀ ਵੱਲ ਨੂੰ ਮੂੰਹ ਕਰਦਾ ਹੈ ਤੇ ਉਹਦਾ ਆਪਣਾ ਚਿਹਰਾ ਪਾਣੀ ਦੇ ਵਿੱਚ ਦਿਸ ਜਾਂਦਾ ਹੈ। ਤੇ ਫਿਰ ਉਹ ਜਿਹੜਾ ਪਾਣੀ ਦੇ ਵਿੱਚ ਚਿਹਰਾ ਹੁੰਦਾ ਉਹਦਾ ਹੁੰਦਾ ਆਪਣਾ ਹੀ ਹੈ, ਪਰ ਉਹਨੂੰ ਸ਼ੱਕ ਪੈਂਦਾ ਕਿ ਪਾਣੀ ਵਿੱਚ ਇੱਕ ਕੁੱਤਾ ਹੋਰ ਹੈ, ਉਹਦੇ ਮੂੰਹ ਵਿੱਚ ਵੀ ਹੱਡੀ ਹੁੰਦੀ ਹੈ। ਤੇ ਉਹ ਜਦੋਂ ਪਾਣੀ ਵਾਲੇ ਕੁੱਤੇ ਦੀ ਹੱਡੀ ਚਾਹੁੰਦਾ ਹੈ ਕਿ ਮੈਨੂੰ ਮਿਲੇ, ਫਿਰ ਉਹ ਆਪਣਾ ਮੂੰਹ ਖੋਲ੍ਹਦਾ, ਭੌਂਕਦਾ ਉਹਦੇ ਵੱਲ ਦੇਖ ਕੇ। ਜਿਹੜੀ ਉਹਦੇ ਆਪਣੇ ਮੂੰਹ ਵਿੱਚ ਹੱਡੀ ਹੁੰਦੀ ਹੈ ਨਾ, ਉਹ ਵੀ ਪਾਣੀ ਵਿੱਚ ਡਿੱਗ ਪੈਂਦੀ ਹੈ। ਇਹ ਇਹਨਾਂ ਜਥੇਬੰਦੀਆਂ ਦੇ ਜਿਹੜੇ ਲੋਕ ਨੇ ਉਹਨਾਂ ਦੀ ਇਹ ਲਾਲਸਾ ਹੈ। ਉਸ ਬੱਚੇ ਦੀਆਂ ਹੱਡੀਆਂ ਵੀ ਹੁਣ 21 ਸੂਬਿਆਂ ਦੇ ਵਿੱਚ ਵੇਚਣਗੇ ਤੇ ਅੰਦਰ ਖਾਤੇ ਮੈਸੇਜ ਇਹਨਾਂ ਨੇ ਛੱਡ ਦਿੱਤੇ ਹੁੰਦੇ ਆ ਕਿ ਪਰਿਵਾਰ ਦੀ ਹੈਲਪ ਕਰਨੀ ਹੈ ਵੱਧ ਤੋਂ ਵੱਧ ਆਪਾਂ। ਹੁਣ ਇੱਕ ਸੂਬੇ ਦੇ ਵਿੱਚ ਮੰਨ ਕੇ ਚੱਲੋ 5-7 ਕਰੋੜ ਤਾਂ ਮੈਂ ਥੋੜ੍ਹਾ ਕਿਹਾ, 10 ਵੀ ਕਰੋੜ ਵੀ ਹੋ ਸਕਦਾ। 5-7 ਕਰੋੜ ਤਾਂ ਇੱਕ ਸੂਬੇ ਲਈ ਬਹੁਤ ਥੋੜ੍ਹਾ ਹੈ। ਜਦੋਂ ਲੋਕ ਭਾਵਨਾ ਵਿੱਚ ਡੁੱਬੇ ਹੋਣ, ਅੰਨ੍ਹੀ ਸ਼ਰਧਾ ਦੇ ਵਿੱਚ ਗੋਤੇ ਖਾਂਦੇ ਹੋਣ, ਉਦੋਂ 20-30 ਕਰੋੜ ਰੁਪਈਆ ਇਕੱਠਾ ਹੋਣਾ ਸੁਭਾਵਿਕ ਹੁੰਦਾ ਹੈ। ਹੁਣ ਤੁਸੀਂ ਇਹਨਾਂ ਲੋਕਾਂ ਦੀ ਕਰਤੂਤ ਹੈ ਜਿਹੜੇ ਕਲਸ਼ ਯਾਤਰਾ ਕਰਨਗੇ। ਮੈਂ ਇੱਕ ਬੇਨਤੀ ਕਰਨੀ ਹੈ ਸਾਡੇ ਪੰਜਾਬ ਦੇ ਜਿਹੜੇ ਖਾਸ ਕਰਕੇ ਬਸ਼ਿੰਦੇ ਲੋਕ ਨੇ, ਉਹਨਾਂ ਨੂੰ ਬੇਨਤੀ ਹੈ ਕਿ ਜਿੰਨਾ ਪੈਸਾ ਇਹ ਇਕੱਠਾ ਕਰਨਗੇ ਉਹ ਪੰਜਾਬ ਲਈ ਲਾਉਣਗੇ ਜਾਂ ਸ਼ੁਭਕਰਨ ਦੇ ਪਰਿਵਾਰ ਨੂੰ ਦੇਣਗੇ? ਕਦੇ ਵੀ ਨਹੀਂ।
ਤੇ ਇਹ ਜਿਹੜੇ ਵਿਹਲੇ ਲੋਕ ਹੁੰਦੇ ਨੇ ਨਾ, ਇਹਨਾਂ ਦਾ ਮਨ ਇੰਨਾ ਸ਼ੈਤਾਨ ਹੁੰਦਾ, ਇਹ ਘਾੜਤਾਂ ਘੜਦੇ ਰਹਿੰਦੇ ਨੇ ਵੀ ਕਿੱਦਾਂ ਹੁਣ ਇਹ ਚੱਕਰੀ ਚਲਾਈਏ, ਕਿੱਦਾਂ ਗੇਮ ਬਣੇ, ਪੈਸਿਆਂ ਵਾਲੀ ਮਸ਼ੀਨ ਕਿੱਦਾਂ ਫਟਾਫਟ ਚੱਲੇ। ਤੁਸੀਂ ਬੈਂਕ ਵਿੱਚ ਜਾ ਕੇ ਦੇਖਿਆ ਹੁਣ ਜਿਹੜੀ ਨੋਟ ਗਿਣਨ ਵਾਲੀ ਮਸ਼ੀਨ ਹੁੰਦੀ ਹੈ ਤੇ ਉਹ ਕੇਵਲ ਗਿਣਨ ਵਾਸਤੇ ਰੱਖੀ ਹੁੰਦੀ ਹੈ ਤੇ ਉਹਦੇ ਹੱਥ ਪੱਲੇ ਥੋੜ੍ਹੇ ਕੁਛ ਹੁੰਦਾ। ਬਸ ਹੁਣ ਸ਼ੁਭ ਕਰਨ ਦੀ ਜਿਹੜੀ ਮੌਤ ਹੋਈ ਹੈ, ਉਦੋਂ ਬਾਅਦ ਜਿਹੜੀਆਂ ਹੱਡੀਆਂ ਨੇ ਉਹਦੀਆਂ, ਜਾਣੀ ਕਿ ਅਸਥ ਫੁੱਲ ਨੇ, ਉਹਨਾਂ ਨੂੰ ਪੈਸਿਆਂ ਵਾਲੀ, ਨੋਟਾਂ ਵਾਲੀ ਇਹਨਾਂ ਨੇ ਮਸ਼ੀਨ ਬਣਾ ਕੇ 21 ਸੂਬਿਆਂ ਦੇ ਵਿੱਚ ਘੁਮਾਉਣਾ ਹੈ। ਅਤੇ ਮੈਨੂੰ ਲੱਗਦਾ 500-700 ਕਰੋੜ ਰੁਪਈਆ ਇਕੱਠਾ ਹੋਣਾ ਬੜਾ ਸੌਖੀ ਗੱਲ ਹੈ। ਅਤੇ ਆਹ ਇਹਨਾਂ ਲੋਕਾਂ ਦਾ ਮੋਟਿਵ ਹੈ ਜਿਹੜੇ ਕਹਿੰਦੇ ਅਸੀਂ ਕਿਸਾਨੀ ਲਈ, ਪੰਜਾਬ ਲਈ ਅਸੀਂ ਜਾਣੀ ਕਿ ਸੁਹਿਰਦ ਹੈਗੇ ਹਾਂ, ਅਸੀਂ ਦਰਦ ਰੱਖਦੇ ਹਾਂ ਪੰਜਾਬ ਲਈ ਜਾਂ ਕਿਸਾਨੀ ਲਈ। ਕੋਈ ਕਿਸਾਨੀ ਲਈ ਦਰਦ ਨਹੀਂ, ਕੋਈ ਪੰਜਾਬ ਲਈ ਦਰਦ ਨਹੀਂ। ਇਹਨਾਂ ਦਾ ਕੰਮ, ਇਹਨਾਂ ਦਾ ਦਰਦ ਕੇਵਲ ਪੈਸਿਆਂ ਲਈ ਹੈ। ਅਤੇ ਜਿੱਥੇ ਵੀ ਇਹ ਜਾਂਦੇ ਨੇ ਨਾ ਉਹਦੀਆਂ ਅਸਥੀਆਂ ਲੈ ਕੇ ਸ਼ੁਭ ਕਰਨ ਦੀਆਂ, ਉਹਨਾਂ ਲੋਕਾਂ ਨੂੰ ਬੇਨਤੀ ਹੈ ਛਿੱਤਰ ਪਰੇਡ ਇਹਨਾਂ ਦੀ ਚੰਗੀ ਤਰ੍ਹਾਂ ਕਰੋ। ਅਤੇ ਜੇ ਆਉਂਦੇ ਨੇ ਤਾਂ ਭਰਾ ਮੇਰਿਓ ਪੈਸੇ ਨਾ ਇਕੱਠੇ ਕਰਿਓ, ਇਹ ਜ਼ਰੂਰੀ ਹੈ। ਜੇ ਕਿਸੇ ਨੇ ਚਾਰ ਛਿੱਲੜ ਦੇਣੇ ਨੇ ਉਹਦੇ ਪਰਿਵਾਰ ਨੂੰ ਦੇ ਦਿਓ। ਅਤੇ ਇਹ ਜਿਹੜੀਆਂ ਕਤੀੜਾਂ, ਜਿਹੜੇ ਖੱਚ ਉਹਦੇ ਲਈ ਕਲਸ਼ ਯਾਤਰਾ ਕਰ ਰਹੇ ਨੇ, ਇਹਨਾਂ ਤੋਂ ਆਪਣੇ ਆਪ ਨੂੰ ਬਚਾ ਲਓ। ਇਹਨਾਂ ਨੇ ਕੁਛ ਨਹੀਂ ਸਵਾਰਨਾ ਪੰਜਾਬ ਦਾ ਅਤੇ ਨਾ ਹੀ ਕਿਸਾਨੀ ਦਾ। ਇਹਨਾਂ ਨੇ ਆਪਣੇ ਘਰ ਭਰੇ ਨੇ ਹੁਣ ਤੱਕ ਅਤੇ ਆਪਣੇ ਘਰ ਭਰਨ ਤੱਕ ਇਹ ਸੀਮਤ ਨੇ। ਇਹੋ ਜਿਹੀਆਂ ਵਿਉਂਤਬੰਦੀਆਂ ਬਣਾ ਕੇ, ਇਹੋ ਜਿਹੀਆਂ ਗੇਮਾਂ ਬਣਾ ਕੇ ਇਹ ਚਲਾਉਂਦੇ ਰਹਿੰਦੇ ਆ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।